ਲਓ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ। ਸ਼ਹੀਦਾਂ ਸਾਹਿਬ ਲੰਘ ਰਹੇ ਜੀ ਆਪਾਂ, ਕਰੋ ਦਰਸ਼ਨ ਦਿਦਾਰੇ ਸ਼ਹੀਦਾਂ ਸਾਹਿਬ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਤੇ ਕਬੂ ਨਾ ਛਾਡੇ ਖੇਤ। ਬਾਬਾ ਬੁੱਢਾ ਸਾਹਿਬ ਕੋਲ ਰੋਜ਼ਾਨਾ ਜਾਈਦਾ, ਰੁਕੀਏ ਬਾਬਾ ਦੀਪ ਸਿੰਘ ਜੀ ਕੋਲ ਵੀ ਕਿਸੇ ਦਿਨ, ਬਾਪੂ ਦੀ ਲਈਏ ਸਲਾਹ ਸਲੂਹ ਕੋਈ। ਹੂੰ ਔਖਾ ਹੋ ਜਾਣਾ ਕੰਮ ਜਿੱਧਰ ਮੱਥਾ ਟੇਕ ਤੇ ਲਈਏ ਤੇ ਮੁੜ ਕੇ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਮੇਰਾ ਤਾਂ ਵਾਪਸ ਆ ਜਾਈਏ, ਬਾਪੂ ਨਾਲ ਸਲਾਹ ਹੀ ਨਾ ਪੈ ਜਾਈਏ। ਬਾਪੂ ਨਾਲ ਸਲਾਹ ਹੀ ਪੈ ਗਏ ਤੇ ਉਹਨੇ ਕਹਿਣਾ ਪੁੱਤਰਾ ਕਹਿਣਾ ਕੀ ਫਿਰ ਹੁਣ। ਚਲੋ ਇਹ ਵੀ ਗੱਲ ਠੀਕ ਆ। ਤੇ ਬਾਕੀ ਦੂਜੀ ਗੱਲ ਮੈਂ ਕਰਨ ਲੱਗਾ ਜਿਹੜੀ ਵੀ ਮਾਰਚ ਮਹੀਨੇ ਵਿੱਚ ਸੀਜ਼ਨ ਸਾਡਾ ਖਤਮ ਹੋ ਜਾਂਦਾ ਹੈ ਤੇ ਹੋ ਗਿਆ ਸੀ, ਤੇ ਪਲੈਨਿੰਗਾਂ ਸਾਰੀਆਂ ਬਣ ਗਈਆਂ ਕਿ ਐਤਕੀ ਕੀ ਕੀ ਕਰਨਾ। ਇੱਕ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਜਾਗਿਆ ਐਤਕੀ ਆ, ਆ ਸੱਤ ਮਹੀਨੇ ਇਹ ਮੈਂ ਸੌਣਾ ਸੀ ਤੇ ਇਹ ਸੱਤ ਮਹੀਨੇ ਜਾਗ ਲਿਆ, ਤਾਂ ਤਿੰਨ ਚਾਰ ਮਹੀਨੇ ਮੇਰੇ ਖਰਾਬ ਕਰਤੇ ਸਾਰਿਆਂ ਨੇ, ਕਿ ਇੱਕ ਨੇ ਥੋੜੀ, ਸਾਰਿਆਂ ਨੇ ਰਲ ਮਿਲ ਕੇ A to Z ਹੀ। ਇੱਕ ਤੇ ਪਹਿਲਾਂ ਸਟਾਰਟਿੰਗ ਤੇ ਇਹ ਸੋਚਿਆ ਵੀ ਉੱਥੇ ਕੋਈ ਥੋੜਾ ਜਿਹਾ ਨਾ ਖੇਤੀਬਾੜੀ ਆ, ਝੋਨਾ, ਮਤਲਬ ਪਾਣੀ ਨਹੀਂ ਖਰਾਬ ਕਰਨਾ, ਪਾਣੀ ਨਹੀਂ ਥੱਲੋਂ ਨਜਾਇਜ਼ ਨਹੀਂ ਡੋਲੀ ਜਾਣਾ, ਇੰਨਾ ਚਿੱਟਾ ਪਾਣੀ ਜਾਂ ਮੋਟਰਾਂ ਦਾ ਐਡਾ ਮਿੱਠਾ ਸਵਾਦ ਸ਼ੀਸ਼ੇ ਵਰਗਾ, ਉਹ ਐਵੇਂ ਰੁੜੀ ਰੁੜੀ ਜਾਂਦੇ, ਜਦੋਂ ਜਿਹਦੀ ਭੱਜੇ ਫਿਰਦੇ ਮਿੰਟੋ ਮਿੰਟੀ। ਉੱਥੇ ਮੈਂ ਨਾ ਥੋੜੇ ਕੁ ਦਿਨ ਗਿਆ, ਦੁਨੀਆ ਨੇ ਨੇਰ ਲਿਆਂਦਾ ਕਿਤੇ। ਇਹ ਅਪ੍ਰੈਲ ਦੇ ਵਿੱਚ ਦੀ ਗੱਲ ਹੋਣੀ ਹੈ ਇੱਥੇ ਕਾ, ਅਪ੍ਰੈਲ ਮਈ ਦੀ, ਚਲ ਜਦੋਂ ਵੀ ਸੀ ਉੱਥੇ ਕ ਸਟਾਰਟ ਜੇ ਤੇ ਗੁਰੂ ਲੋਕਾਂ ਨੇ ਸਪੀਡ ਫੜੀ ਝੋਨਾ ਲਾਉਣ ਤੇ, ਮੇਰੇ ਡੱਕਦਿਆਂ ਡੱਕਦਿਆਂ ਸਾਰਾ ਲਾਤਾ। ਮੈਂ ਫਿਰ ਕੀ ਕਰਦਾ, ਅਸੀਂ ਤੇ ਕੋਈ ਵਧੀਆ ਜਿਹਾ ਕੋਈ ਮੈਸੇਜ ਛੱਡਣ ਲੱਗੇ ਹਾਂ, ਮੈਸੇਜ ਮੈਸੇਜ ਇਹ ਛੱਡਣ ਲੱਗੇ ਹਾਂ ਵੀ ਆਪਾਂ ਪਾਣੀ ਬਚਾਈਏ ਤੇ ਆ ਜਿੰਨਾ ਤੁਸੀਂ ਪੈਸਾ ਦੋ ਕਿੱਲਿਆਂ 'ਚ ਕਮਾਉਂਦੇ ਹੋ, ਚੌਂ ਕਿੱਲਿਆਂ 'ਚ ਕਮਾਉਂਦੇ ਹੋ, ਅਸੀਂ ਅੱਧੇ ਪੌਣੇ 'ਚ ਹੀ ਕਮਾ ਸਕਦੇ। ਤੇ ਕਾਂ ਜਿਹੜੀ ਚਲੋ ਚਲੋ ਜ਼ਿਆਦਾ ਨਹੀਂ, ਅਸੀਂ ਆਂਦੇ ਨਹੀਂ, ਬਹੁਤਾ ਨਹੀਂ, ਚਲੋ ਜੇ ਬੰਦਾ ਅੱਧੇ ਕਿੱਲੇ 'ਚ ਕੋਈ ਕੰਮ ਕਰੇ ਤੇ ਕਿੱਲੇ ਵਰਗੀ ਵਧੀਆ ਕੰਮ ਕਰ ਜੇ, ਨਾਲੇ ਕਿੱਲੇ ਵਰਗਾ ਵਧੀਆ ਕਰ ਜੇ, ਵੈਸੇ ਤੇ ਅੱਧੇ ਅੱਧੇ ਵਰਗਾ ਹੀ ਕਰ ਜੇ ਤੇ ਪਾਣੀ ਬਚ ਗਿਆ ਤੇ ਹੋਰ ਕੀ ਚਾਹੀਦਾ ਜੀ। ਅੱਧੇ ਵਾਲਾ ਅੱਧੇ ਵਰਗਾ ਹੀ ਕੰਮ ਕਰ ਜਵੇ ਜਾਂ ਕਿੱਲੇ ਵਾਲਾ ਕਿੱਲੇ ਦਾ ਬਰਾਬਰ ਕੰਮ ਕਰ ਗਿਆ, ਕਮਾਈ ਕਰ ਗਿਆ, ਪਾਣੀ ਬਚਾ ਗਿਆ, ਇਹਦੋਂ ਵੱਡੀ ਗੱਲ ਕਿਹੜੀ ਹੋ ਸਕਦੀ? ਪਰ ਨਹੀਂ, ਮੈਂ ਐਗਜ਼ਾਮਪਲ ਹੋਰ ਫਿੱਟ ਕਰਨੀ ਵੀ ਜਿਵੇਂ ਤੇਰੀ ਵੀਰ ਦੋ ਕਿੱਲੇ ਦੀ ਆਮਦਨੀ, ਆਪਣੀ ਇੱਕ ਕਿੱਲੇ ਦੀ ਬਰਾਬਰ ਕਰਾਂਗੇ, ਆਮਦਨੀ ਬਰਾਬਰ ਕਰਾਂਗੇ। ਵੈਸੇ ਬਣਦੀ ਹੈ ਵੀ ਕਿੱਲੇ ਦੀ ਕਿੱਲੇ ਨਾਲ ਬਰਾਬਰੀ, ਆਮਦਨੀ ਵੀ ਬਰਾਬਰ ਹੋ ਜੇ ਤੇ ਪਾਣੀ ਵੱਧ ਜੇ, ਉਹ ਵੀ ਬੜੀ ਵੱਡੀ ਗੱਲ ਹੈ। ਪਰ ਮੈਂ ਹੋਰ ਗਾਂਹ ਜਾ ਸਕਦਾ, ਮੈਨੂੰ ਲੱਗਦਾ ਹੈ ਹੋ ਸਕਦਾ ਹੈ ਕੁਛ ਇੱਦਾਂ ਦਾ। ਪਲੈਨਿੰਗ ਬੜੀ ਤਕੜੀ, ਪਰ ਸ਼ੁਰੂ ਤੇ ਉਹ ਵੀ ਕੰਮ ਖਰਾਬ ਕਰਤਾ। ਤੇ ਇੱਕ ਮੈਂ ਆਹ ਤਿੰਨ ਮੰਜ਼ਲੀ ਘਰ ਦਾ ਸਿਸਟਮ ਸ਼ੁਰੂ ਕੀਤਾ ਸੀ, ਬਹੱਤਰ ਫੁੱਟ ਲਾਮ ਆ ਰੇਲ ਗੱਡੀ ਵਾਂਗੂ ਘਰ ਦੀ, ਤਿੰਨ ਮੰਜ਼ਲੀ, ਢਾਈ ਸੌ ਗਜ ਦੇ ਢਾਈ ਸੌ ਗਜ ਚ ਪ੍ਰੋਗਰਾਮ ਬਣਨਾ ਸੀ। ਥੱਲੇ ਬੜਾ ਵਧੀਆ ਸਟੂਡੀਓ ਸੈਟਅਪ ਬਣੂਗਾ, ਅਜੇ ਵੀ ਸਭ ਕੁਝ ਬਣੂਗਾ, ਕੋਈ ਨਹੀਂ ਦੇਖ ਲੈਂਦੇ ਆ। ਸਟੂਡੀਓ ਸੈਟਅਪ ਬਣ ਜਾਣਾ ਸੀ ਹੁਣ ਤੱਕ। ਉੱਤੇ ਦਸ ਬੈੱਡਰੂਮ, ਦਸ ਬਾਥਰੂਮ, ਦਸ ਡਰੈਸਿੰਗ, ਇੱਕ ਵੱਡੀ ਰਸੋਈ, ਪਲੱਸ ਇੱਕ ਪੀਜੀ ਦਾ ਰੂਮ ਰੂਪ ਦੇ ਦੇਣਾ ਸੀ। ਮੈਂ ਘੱਟ ਤੋਂ ਘੱਟ ਦੱਸਦਾ, ਜੇ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਨਾ ਰੈਂਟ ਆਉਂਦਾ ਤੇ ਲੱਖ ਦੀ ਲਾਹਨਤ, ਉਹ BAAZ Studio ਲੱਖ ਦੀ ਲਾਹਨਤ ਉਹ ਤੇਰੇ ਤੇ। ਤੂੰ ਆਹਨਾ ਤੀਹ ਹਜ਼ਾਰ ਮਹੀਨਾ ਆਊਗਾ, ਆਉਣਾ ਵੱਧ ਹੈ, ਮੈਂ ਲਿਮਟ ਦੱਸੀ ਤੈਨੂੰ। ਤੇ ਆਹ ਚੀਜ਼ ਬਣਨੀ ਆ, ਵੇਖੋ। ਉਧਰੋਂ ਮੇਰੀ ਕਿਸਾਨੀ ਰੋਕਤੀ, ਖੇਤੀਬਾੜੀ ਮੈਂ ਕਿਹਾ ਮੈਂ ਕੀ ਕਰਨੀ ਆ, ਉਹ ਰੋਕਤੀ। ਇੱਧਰ ਫੋਟੋਗ੍ਰਾਫਰਾਂ ਨੇ ਝਮੇਲੇ ਵਿੱਚ ਹੀ ਫੋਟੋਗ੍ਰਾਫਰ ਵੜ ਗਏ ਨੇ, ਜਿਸ ਤਰ੍ਹਾਂ ਨੇ ਵਿੱਚੇ ਭਈਏ ਵੜ ਗਏ, ਵਿੱਚ ਪਤਾ ਹੀ ਨਹੀਂ ਕੀ ਕੁਛ ਵੜੀ ਗਿਆ। ਕਿਉਂ ਮਹੀਨਿਆਂ ਦਾ ਤੂਫਾਨ ਲਿਆਦਾ ਤੇ ਵੀ ਕੋਈ ਇੱਧਰੋਂ ਸੂਈ ਮਾਰਦਾ ਹੀ, ਕੋਈ ਉੱਧਰੋਂ ਨੰਦਰ ਮਾਰਦਾ ਹੀ, ਕੋਈ ਇੱਧਰੋਂ ਮਾਰਦਾ ਹੀ। ਦੱਸ ਹੈ ਤੇ ਤੁਹਾਨੂੰ ਪਤਾ ਨਹੀਂ ਅੱਗੇ ਕੌਣ ਆ, ਚਿੜੀ ਕਾਂ ਓਏ BAAZ Studio ਆ, ਗੰਦ ਖਾਣਾ ਕਾਂ ਸਟੂਡੀਓ ਥੋੜੀ ਆ ਉਹ।
ਮਾਰੀ ਜਾਂਦੇ ਸੂਈਆਂ। ਫੋਟੋਗ੍ਰਾਫਰਾਂ ਨੇ ਤੇ ਮਾਰਨੀਆਂ ਮਾਰਨੀਆਂ, ਸਾਰੇ ਨੂੰ ਯੱਟ ਹੀ ਮਰੀ ਜਾਂਦੇ ਆ। ਮਾਰੋ ਸੂਈਆਂ ਨੂੰ, ਮਾਰੋ, ਇਹਦਾ ਮਾਸ ਐ ਨਾ ਇਦਾਂ ਦਾ ਕਰ ਦੋ, ਇਹਦਾ ਮਾਸ ਸੂਈਆਂ ਮਾਰ ਮਾਰ ਕੇ ਨਾ, ਸੂਈਆਂ ਮਾਰ ਮਾਰ ਕੇ ਇਹਨੂੰ ਇਹਦਾ ਮਾਸ ਸੌਂ ਜੇ ਤੇ ਮੁੜ ਕੇ ਇਹਨੂੰ ਸੂਈ ਮਾਰਿਆ ਕਰੀ, ਤੈਨੂੰ ਪਤਾ ਨੀ ਲੱਗਿਆ ਕਰੇ। ਇਹ ਵੀ ਭੇਡ ਬਣ ਕੇ ਬੱਕਰੀ ਬਣ ਕੇ ਸਾਡੇ ਹੀ ਤੁਰਿਆ ਫਿਰੇ ਵੀ ਪਤਾ ਨੀ ਲੱਗੇ ਸੂਈ ਵੱਜੀ ਆ, ਕੋਈ ਗੱਲ ਨਹੀਂ ਵੱਜੀ ਹੋਊਗੀ। ਸਾਨੂੰ ਕੋਈ ਸੂਈ ਮਾਰਦਾ ਤੇ ਦਰਦ ਜੀ ਹੁੰਦੀ ਤੇ ਫਿਰ ਮੁੜ ਕੇ ਛੱਡੀ ਦੀ ਬੂਥੇ ਦਾ ਰੱਖ ਕੇ ਹੈਂ। ਇਹ ਡਰਦੇ ਵੀ ਇਹਨੇ ਬੂਥੇ ਦਾ ਛੱਡ ਦੇਣੀ, ਇਹਨੂੰ ਇਦਾਂ ਕਰ ਦੋ, ਇਹਦਾ ਮਾਸ ਮਾਰੀ ਆ, ਇਹਨੂੰ ਪਤਾ ਨੀ ਲੱਗੇ ਸੂਈਆਂ ਮਾਰੀ ਜਾਓ, ਇਹਨੂੰ ਆਪਣੇ ਵਰਗਾ ਹੀ ਕਰ ਦੋ, ਭੇਡਾਂ ਬੱਕਰੀਆਂ ਰਲਾ ਦੋ, ਇਹਨੂੰ ਅੱਗੇ ਨਾ ਵਧਣ ਦਿਓ, ਇਹਦੀਆਂ ਲੱਤਾਂ ਫੜ ਲਓ। ਹੁਣ ਲੱਤਾਂ ਫੜਨ ਤੇ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਜ਼ਰੂਰ ਜੇ, ਤੇ ਰੁਕ ਜਾਓ ਫਿਰ। ਲੱਤਾਂ ਫੜ ਲਓ ਇਹਦੀਆਂ ਪਿੱਛੋਂ, ਫੜ ਲਈਆਂ ਮੇਰੀਆਂ, ਉਹ ਵੀ ਗੱਲ ਸੁਣਾਉਣੀ ਤੁਹਾਨੂੰ। ਤੇ ਆਹ ਕੁਛ ਹੋ ਜਾਣਾ ਸੀ, ਕੀ ਕੁਛ ਬਣ ਜਾਣਾ ਸੀ। ਫਿਰ ਮੈਂ ਹੋਰ ਬੜੇ ਸੋਹਣੇ ਸੋਹਣੇ ਕੰਮ ਸੋਚੇ ਉੱਥੇ ਪਿੰਡ ਦੇ ਵਿੱਚ, ਪਿੰਡ ਪਿੰਡ ਪ੍ਰਤੀ। ਹੁਣ ਤੁਹਾਡੇ ਸਾਹਮਣੇ ਆਪਾਂ ਰੋਸ਼ਨੀ ਰਸ਼ਨਾਈ ਕਿ ਨਹੀਂ, ਰੁਪਈਆ ਪੰਜ ਹਜ਼ਾਰ ਲਾਇਆ ਸਾਰਾ, ਸਾਡੀ ਰੋਸ਼ਨੀ ਚਮਕਾ ਮਾਰ ਉੱਠੀ। ਆਪਾਂ ਰੋਸ਼ਨੀ ਰਸ਼ਨਾਤੀ ਸੀ ਗਰੀਬ ਘਰ ਪਰਿਵਾਰ ਦੀ ਨਿੱਕੀ ਜੀ ਰੋਸ਼ਨੀ ਸਾਡੀ। ਮਾਰ ਲਾ ਛੇਤੀ ਮਾਰ, ਇਹ ਰੋਸ਼ਨੀ ਆਪਦੀ ਰੋਸ਼ਨੀ ਸੈੱਟ ਕਰਨ ਡਈ ਆ, ਛੇਤੀ ਛੇਤੀ। ਹਾਂ, ਉਹ ਕੱਪੜੇ ਨਾਲ ਪੂੰਝਦਾ ਮੂੰਹ ਆਪਣਾ। ਕਦੋਂ ਦੀ ਸੁੱਤੀ ਆ? ਕਿੰਨਾ ਚਿਰ ਹੋ ਗਿਆ ਸੁੱਤੀ ਨੂੰ? ਹੈਂ, ਜਿੰਨਾ ਚਿਰ ਮੈਂ ਨਹੀਂ ਆਇਆ ਉਦੋਂ ਦੀ ਸੁੱਤੀ ਆ ਤੂੰ? ਅੱਛਾ ਚੱਲ ਠੀਕ ਹੈ, ਕੱਲ ਫੇਰ ਮੈਂ ਆਉਣਾ ਹੀ, ਇੱਥੇ ਆਵੇਂਗੀ ਨਾ? ਚੱਲ ਠੀਕ ਹੈ ਪੁੱਤ, ਕੱਲ ਵੱਧ ਲਿਆਵਾਂਗੇ ਚੀਜ਼ੀਆਂ ਆਪਾਂ, ਕੱਲ ਡਰੈਸ ਨਾ ਲਿਆਈਏ ਕੱਪੜਿਆਂ ਦੀ ਕੋਈ ਸੋਹਣੀ ਜੀ। ਚੱਲ ਠੀਕ ਆ, ਇੱਕ ਮਿੰਟ ਮੈਨੂੰ ਮਾੜਾ ਆਪਣਾ ਮੇਚਾ ਦੇ ਦੇ, ਮੈਂ ਤੇਰੇ ਲਈ ਕੁਛ ਲੈ ਕੇ ਆਵਾਂ।
ਕਰਕੇ ਆਵਾਂਗੇ।
ਲਓ ਜੀ ਰੋਸ਼ਨੀ ਇੱਧਰ ਦੇਖ, ਵੇਖ ਸਾਡੀ ਰੋਸ਼ਨੀ ਪੈਂਦੀ ਨਾ ਰੋਸ਼ਨੀ ਪੂਰੀ।
ਮੂੰਹ ਬੰਦ ਕਰ ਲੋ।
ਅੱਜ ਰੋਸ਼ਨੀ ਦੀ ਡਰੈਸਾਂ ਲਿਆਂਦੀਆਂ ਤੇ ਨਾਲ ਉਹਦੇ ਭਰਾ ਦੀ ਡਰੈਸ। ਨਾਂ ਕੀ ਪੁੱਤ ਤੇਰਾ?
ਮੇਰਾ ਨਾਮ ਗੁਰਪ੍ਰੀਤ।
ਗੁਰਪ੍ਰੀਤ। ਇਹ ਰੋਸ਼ਨੀ ਤੇ ਇਹਨਾਂ ਬੱਚਿਆਂ ਲਈ ਖਾਣ ਪਾਣ ਦਾ ਸਮਾਨ।
ਉਹ ਵੱਡਾ ਆ, ਆ ਵੱਡਾ ਏ।
ਖੁਸ਼ ਆ, ਨਾਲੇ ਮੇਰਾ ਜੀ ਲਾਉਣਗੇ। ਮੇਰਾ ਵੀ ਤੇ ਇਕੱਲੇ ਨੇ ਬੋਰ ਹੋਣਾ ਸੀ, ਮੈਂ ਵੀ ਇੱਧਰ ਬੋਰ ਹੋਣ ਡਿਆ ਤੇ ਇੱਧਰ ਮੈਂ ਬੋਰ ਹੋਈ ਜਾਣਾ ਇਕੱਲੇ ਨੇ। ਬੱਚਿਆਂ ਨਾਲ ਇੰਜੋਇਮੈਂਟ, ਇੱਕ ਦੋ ਘੰਟੇ ਲੰਘ ਜਾਣਗੇ, ਟਾਈਮ ਪਾਸ ਹੋ ਜਾਊਗਾ, ਉਹ ਵੀ ਖੁਸ਼ ਤੇ ਅਸੀਂ ਵੀ ਖੁਸ਼। ਰੋਸ਼ਨੀ ਰਸ਼ਨਾਤੀ ਸੀ ਗਰੀਬ ਘਰ ਪਰਿਵਾਰ ਦੀ ਨਿੱਕੀ ਜੀ ਰੋਸ਼ਨੀ ਸਾਡੀ ਧੀ ਬੇਟੀ, ਉਹਦਾ ਭਰਾ ਬਲਬ ਦੇ ਵੀ ਨਾਲ ਚੰਨ ਚੁਣਨ ਕਰੀ ਫਿਰਦਾ ਸੀ, ਉਹਨੂੰ ਵੀ ਨਾਲ ਮੈਂ ਤੂੰ ਤੂੰ ਹੀ ਬਲਬ ਜਿੰਨਾ ਤੇ ਜਾਗ, ਉਹਨੂੰ ਵੀ ਜਗਾਤਾ ਸੀ ਨਾਲ ਥੋੜਾ ਬਲਾ ਤੇ ਕਰਨ ਨਹੀਂ ਦੇਣਾ।
ਨਹੀਂ, ਬਸ ਕਰਨ ਨਹੀਂ ਦੇਣਾ ਕੰਮ, ਤੈਨੂੰ ਕਰਨ ਨਹੀਂ ਦੇਣਾ। ਅਸੀਂ ਕਰੀਏ ਜਾਂ ਨਾ ਕਰੀਏ, ਪਰ ਤੈਨੂੰ ਨਹੀਂ ਵੱਖਰਾ ਹੋ ਕੇ ਕੁਛ ਕਰਨ ਦੇਣਾ। ਜੇ ਮੈਂ ਚੱਲਾ ਕਲੋਨੀ ਚੋ, ਤੁਹਾਨੂੰ ਪਤਾ ਉਹ ਕਤੂਰਿਆਂ ਦੀ ਖੇਡ ਜੀ ਖੇਡਦੇ ਆ, ਜਿਹੜੇ ਆਪਣੀ ਪੰਜ ਫੁੱਟ ਦੀਵਾਰ ਫੁੱਟ ਟੱਪ ਕੇ ਉਹਨੇ ਬੱਚੇ ਦੇ ਤੇ ਕੁੱਤੀ ਨੇ, ਤੇ ਪਲਾਟ ਦੀ ਕੋਈ ਸੁਣਵਾਈ ਨਹੀਂ ਹੈਗੀ, ਬੂਹਾ ਖੁੱਲਦਾ ਨਹੀਂ, ਅੰਦਰ ਹੀ ਉਹ ਰਹਿੰਦੇ ਸੀ। ਉੱਥੇ ਹੀ ਪਾਣੀ ਪਾਉਣਾ ਉਹਨਾਂ ਨੂੰ, ਰੋਟੀ ਖਵਾਉਣੀ, ਨਿਆਣਿਆਂ ਦਾ ਉਤਸ਼ਾਹ ਜਿਹਾ ਵੀ ਆਦਾ। ਮੈਂ ਤੇ ਉੱਥੇ ਨਾਲ ਲਾ ਕੇ ਸਰਕਸ ਵਾਲਿਆਂ ਨੂੰ ਉਹ ਬੈਂਚ ਮੁੰਚ ਤੇ ਨਿਆਣਿਆਂ ਨਾਲੇ ਆਖਣਾ, ਚਲੋ ਫੜੋ ਰੋਟੀਆਂ, ਬ੍ਰੈਡ। ਡੇਲੀ ਸਾਡਾ ਸੌ ਰੁਪਏ ਦਾ ਖਰਚਾ ਹੁੰਦਾ ਡੇਲੀ, ਵੱਧ ਵੀ ਹੋ ਜਾਂਦਾ ਇਹ। ਤੇ ਚਲੋ ਨਿਆਣਿਆਂ ਦਾ ਨਾਲ ਚਾਅ ਬਣਿਆ ਸੀ, ਨਾਲੇ ਖੇਡਦੇ ਮਲਦੇ ਸੀ, ਨਾਲੇ ਹੱਸਦੇ ਨਿੱਕੇ ਨਿੱਕੇ। ਉਹ ਕਿਹੜੇ ਸਕੂਲ ਜਾਣ ਵਾਲੇ ਸੀ, ਛੋਟੇ ਛੋਟੇ ਸਾਰੇ ਹੈਗੇ, ਤੇ ਚਲ ਕੁਝ ਹੈਗੇ ਸਕੂਲੋਂ ਆ ਕੇ ਵੀ ਚੱਲ ਜਾਂਦੇ। ਹੂੰ ਉਹ ਸਕੂਲੋਂ ਆ ਕੇ ਜਾਣ ਵਾਲੇ, ਕੁਝ ਵੱਡੇ ਵੀ ਸੀ। ਤੇ ਉਹ ਵੀ ਪਤਾ ਲੱਗਾ ਵਿੱਚੋਂ ਉਹੀ ਭਰੋਸੇਯੋਗ ਸੂਤਰ।
ਹਾਂਜੀ।
ਫੜ ਲਓ ਸਾਰੇ ਜਣੇ।
ਹਾਂਜੀ, ਮੇਰੇ ਤੇ ਦੋ ਆ।
ਦੋ ਆ ਤੇਰੇ ਕੋਲ? ਨੂਰ ਕੋਲ ਵੀ ਹੈਗਾ? ਸਾਰਿਆਂ ਕੋਲ ਬ੍ਰੈਡ ਹੈਗੇ।
ਵੀ ਦੋ ਦੇ ਦੋ।
ਚਲੋ ਜਾਓ ਪਾਓ, ਡੌਗੀਆਂ ਨੂੰ ਪਾ ਦਿਓ, ਸੁੱਟ ਦਿਓ, ਸਾਰੇ ਪਾਓ।
ਮੈਂ ਪਾਉਣਾ ਹੈ।
ਸੁੱਟ ਦੋ, ਸੁੱਟ ਦੋ,
ਮੈਨੂੰ ਵੀ।
ਸੁੱਟ ਦੋ। ਪੁੱਤ, ਪਾਣੀ ਤੋਂ ਪਾਸੇ ਹੋ ਕੇ ਸੁੱਟੋ, ਪਾਣੀ ਤੋਂ ਪਾਸੇ।
ਮੈਨੂੰ
ਲਾ ਨੂਰ, ਨੂਰ, ਨੂਰ ਆ ਛੋਟਾ ਵਾ, ਲਿਆਓ, ਇਹ ਤੋਂ ਇਹਨੂੰ ਚੁੱਕ ਕੇ ਪਵਾ ਦੇਣਾ। ਚਲ ਆਓ ਨੂਰ, ਆ ਗਿਆ। ਪਾਣੀ ਪਰਲੇ ਬੰਨੇ ਨੂੰ ਰੱਖੀ ਪੁੱਤ। ਚੱਲ ਨੂਰ ਸੁੱਟ, ਆਓ ਤੇ ਬ੍ਰੈਡ ਸੁੱਟ ਇੱਧਰ, ਸੁੱਟ ਸੁੱਕੇ ਥਾਂ ਤੇ। ਇੱਧਰ, ਇੱਧਰ ਨੂਰ, ਇੱਧਰ ਸੁੱਟ। ਬਸ ਠੀਕ ਹੈ, ਆ ਪਾ ਦੇ ਬ੍ਰੈਡ। ਚਲੋ ਆਪੇ ਇੱਧਰ ਨਾ ਪਾਣੀ ਪਾਇਓ, ਬ੍ਰੈਡਾਂ ਵਾਲੇ ਬੰਨੇ ਨਾ ਪਾਇਓ। ਚਲੋ ਜੀ, ਆਸ ਬਾਕੀ ਇੱਧਰ ਸੁੱਕੇ ਚ ਸੁੱਟੋ ਬ੍ਰੈਡ ਪੁੱਤ, ਆਹ ਸੁੱਕੇ ਥਾਂ ਤੇ।
ਇੱਕ ਪੂਰੀ ਦਿੱਤੀ ਇਹਨੂੰ ਟੌਫੀ ਤੇ ਇੱਕ ਅੱਧੀ ਦਿੱਤੀ ਤੇ ਅੱਧੀ ਮੈਂ ਖਾ ਲਈ।
ਚਲੋ ਹੋਰ ਹੈਗੀਆਂ ਦੋ ਤਿੰਨ, ਉਹ ਦਿੰਦਾ ਮੈਂ, ਠੀਕ ਹੈ?
ਆ ਵੀ ਤੋਂ ਸਾਰੀਆਂ।
ਓਕੇ ਓਕੇ ਪੁੱਤ, ਇਹ ਸਾਰਿਆਂ ਨੂੰ ਦਵਾਂਗੇ। ਇੱਥੇ ਆਓ ਸਾਰੇ ਪਹਿਲਾਂ। ਸਤਿ ਸ਼੍ਰੀ ਅਕਾਲ ਪੁੱਤ।
ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਚਲੋ ਚਲੋ ਤਾਂ ਉੱਪਰ ਚਲੋ ਸਰ।
ਇੱਕ ਹੋਰ ਦੇ ਦੋ।
ਹਾਂ ਹਾਂ, ਲਓ ਜਿੰਨੇ ਮਰਜ਼ੀ ਪੁੱਤ। ਚਲੋ ਉੱਪਰ ਚਲੋ। ਆ ਪਹਿਲਾਂ ਬ੍ਰੈਡ, ਬ੍ਰੈਡ ਇਹ ਤੋਂ ਖੋਲਿਓ ਮਾੜੇ ਜਿਹੇ ਇੱਕ ਵਾਰੀ। ਇਹ ਇਹਨੂੰ ਫੜਾਓ ਇੱਕ ਬ੍ਰੈਡ ਪਹਿਲਾਂ। ਪਹਿਲਾਂ ਨਾ, ਇੱਕ ਮਿੰਟ, ਇਹ ਬ੍ਰੈਡ ਖੋਲੋ, ਵਾਧੂ ਆਪਣੇ ਕੋਲ।
ਜੇ ਪ੍ਰੀਤ
ਚਲੋ ਚਲੋ ਚਲੋ, ਪਹਿਲਾਂ ਬ੍ਰੈਡ ਖੋਲ ਕੇ ਇੱਥੇ ਰੱਖੋ ਪਹਿਲਾਂ।
ਅੰਕਲ ਜੀ, ਕਿੱਥੇ ਰਹਿੰਦੀ ਆ?
ਇੱਥੇ ਰੱਖੋ, ਤਿੱਥੇ ਨਹੀਂ।
ਬਾਕੀ ਕਿੱਥੇ ਆ? ਅੰਕਲ ਜੀ, ਸਾਰਿਆਂ ਦੀ ਲਾਈਨਾਂ ਤੇ ਰੱਖ।
ਲਾਈਨ 'ਚ ਲਾ ਕੇ ਰੱਖ ਪਹਿਲਾਂ ਸਾਰੇ ਬ੍ਰੈਡ। ਕਲੋਨੀ 'ਚ ਸਿਰਫ ਐਸ ਬੱਚੇ ਨਾਲ ਆਪਾਂ ਯਾਰੀ ਰੱਖਣੀ ਆ।
ਲਾਉਣਾ ਕੋਈ ਨਹੀਂ ਲਾਉਣਾ।
ਆਪਾਂ ਜਿਹੜੇ ਥੋੜੇ ਵੱਡੇ ਆ ਨਾ, ਇਹ ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਉੱਧਰ ਕਰਕੇ ਤੇ ਘਰਾਂ 'ਚ ਲੜਾਈਆਂ ਚੜਾਈਆਂ ਪਾਉਂਦੇ ਇੱਕ ਦੂਜੇ ਦੀਆਂ ਤੇ ਸ਼ਹਿਰੇ ਖਰਾਬ ਕਰਦੇ। ਮੈਂ ਵੇ ਹੁਣ ਨਾ ਕਲੋਨੀ ਦੇ ਬੱਚੇ ਸਾਰੇ ਤਕਰੀਬਨ ਤਿਆਗ ਤੇ ਆ। ਤਿਆਗ ਤਾਂ ਦਿੱਤੇ ਆ ਕਿ ਮੈਂ ਨਹੀਂ ਤਿਆਗੇ, ਅਸਲ 'ਚ ਉਹਨਾਂ ਦੇ ਘਰਦਿਆਂ ਨੇ ਕਹਿਤਾ ਵੀ ਨਹੀਂ ਇਸ ਤਰ੍ਹਾਂ ਕਰਨਾ ਤੇ ਨਹੀਂ ਉਸ ਤਰ੍ਹਾਂ ਕਰਨਾ। ਮੇਰਾ ਤੇ ਇਰਾਦਾ ਸੀ ਚਲੋ ਨਿਆਣਿਆਂ ਨਾਲ ਵਿਚਾਰਿਆਂ ਨੂੰ ਖਿਡਾਇਆ ਕਰਾਂਗੇ, ਨਾਲੇ ਉਹ ਅੱਗੇ ਕਤੂਰੇ ਕਤਾਰੇ ਨਾਲ ਬੜਾ ਸੋਹਣਾ ਖੇਡਦੇ ਸੀ ਤੇ ਹੋਰ ਵੀ ਕੰਮਾਂ 'ਚ ਲਾਉਣ ਦਾ ਇਰਾਦਾ ਸੀ, ਪਰ ਨਹੀਂ ਆਪਾਂ। ਉਹ ਵੀ ਪਤਾ ਲੱਗਾ ਵਿੱਚੋਂ ਉਹੀ ਭਰੋਸੇਯੋਗ ਸੂਤਰਾਂ ਤੋਂ ਵੀ ਉਹ ਬੱਚਿਆਂ ਦੇ ਘਰ ਦੇ ਖੁਸ਼ ਨਹੀਂ ਆ ਵੀ ਬਾਜ ਨਾਲ ਬੱਚੇ ਕਿਉਂ ਖੇਡਦੇ ਹੈਂ। ਮੈਂ ਠੀਕ ਹੈ ਜੀ, ਸ਼ਰੇਆਮ ਤੇ ਸਾਰਾ ਕੁਝ ਹੈ ਹੀ, ਕੋਈ ਓਹਲਾ ਛੱਪਾ ਨਹੀਂ ਤੇ ਠੀਕ ਹੈ ਜੀ, ਕੋਈ ਆਰਾਮ ਦਾ ਆਪਣੇ ਨਿਆਣਿਆਂ ਨੂੰ ਆਪਾਂ ਵੀ ਰੋਕਦੇ ਹੀ ਆ ਵੀ ਜਾਓ ਕਿਸੇ ਦੇ ਘਰੋਂ ਕੁਝ ਖਾਇਓ ਨਾ, ਉੱਥੋਂ ਕੁਝ ਖਾਇਓ ਨਾ, ਉੱਥੋਂ ਲਿਆਓ ਨਾ। ਇਹ ਸ਼ਰੇਆਮ ਸਾਰੀ ਤਸਵੀਰ ਖੁੱਲ ਗਈ ਮੈਦਾਨ 'ਚ, ਡੇਲੀ ਬੱਚਿਆਂ ਤੇ ਇਕੱਠੇ ਹੋਣਾ, ਪੈਕਿੰਗ ਬੰਦ ਟੌਫੀਆਂ ਆਉਣੀਆਂ, ਪੈਕਿੰਗ ਬੰਦ ਸਮਾਨ ਆਉਣੇ, ਖਾਣੇ ਪੀਣੇ, ਨਿਆਣਿਆਂ ਹੱਸਣਾ ਖੇਡਣਾ ਤੇ ਲਾਲਾ ਲਾਲਾ। ਮੇਰਾ ਵੀ ਅੱਧਾ ਘੰਟਾ ਇੰਨਾ ਟਾਈਮ ਪਾਸ ਨਾਲ ਵਧੀਆ ਘੰਟਾ ਕੱਢ ਦਿਆ ਕਰਨਾ। ਫਿਰ ਜਦੋਂ ਭਰੋਸੇਯੋਗ ਸੂਤਰਾਂ ਨੇ ਦੱਸਿਆ ਵੀ ਆਹ ਗੱਲ ਹੋਣ ਡਈ, ਮੈਂ ਕਿਹਾ ਵੀ ਆਪਾਂ ਹੁਣ ਕਲੋਨੀ ਦਾ ਨਿਆਣਾ ਕੋਈ ਲਾਗੇ ਲੱਗਣ ਨਹੀਂ ਦੇਣਾ। ਹੁਣ ਵਿਚਾਰੇ ਉਹ ਦੇਖ ਕੇ ਗੱਡੀ ਭੱਜਦੇ ਤੇ ਜ਼ਰੂਰ ਆ ਮੇਰੇ ਵੱਲ, ਕਿਉਂਕਿ ਆਦਤ ਪੈ ਗਈ ਨਿਆਣਿਆਂ ਨੂੰ, ਬੱਚੇ ਮੰਨ ਕੇ ਸੱਚੇ ਆਉਂਦੇ ਤਾਂ ਹੈਗੇ ਆ, ਹੁਣ ਜੀ ਨਹੀਂ ਕਰਦਾ। ਇੱਕ ਹੈਗਾ ਵਾ ਉਹਨਾਂ ਦੇ ਵਿੱਚ ਜਿਹੜਾ ਸਭ ਤੋਂ ਛੋਟਾ ਵਾ, ਜਿਹੜਾ ਅਜੇ ਵਿਚਾਰਾ ਕੁਛ ਬੋਲਦਾ ਨਹੀਂ ਆ, ਹੱਸਦਾ ਹੀ ਅਗਲਾ, ਅਜੇ ਉਹਨੂੰ ਥੋੜਾ ਲਾਗੇ ਲਾਈਦਾ ਵੀ ਚਲੋ ਛੱਡ ਖੜਾ। ਜਿਹੜੇ ਵੱਡੇ ਤੁਹਾਨੂੰ ਦੱਸਿਆ ਵੀ ਇੱਕ ਤੇ ਉਹ ਘਰਾਂ 'ਚ ਦੱਸ ਦਿੰਦੇ ਆ, ਅੱਜ ਆਹ ਹੋਇਆ ਤੇ ਅੱਜ ਉਹ ਹੋਇਆ, ਕੋਈ ਚੰਗਾ ਕੋਈ ਮਾੜਾ, ਤੇ ਕੀ ਲੈਣਾ ਪਏ ਇਹੋ ਗੱਲਾਂ ਤੋਂ। ਬਾਅਦ ਚ ਆਂਦੇ ਖੜਾਏ ਦਾ ਨਾਂ ਨਹੀਂ, ਰਵਾਏ ਦਾ ਨਾਂ ਵਾ। ਹੁਣ ਅਸੀਂ ਖਿਡਾਉਣ ਵੀ ਨਾਂ ਰੱਖਣ ਵਾਲੇ ਹੋਏ ਤੇ ਰਵਾਉਣ 'ਚ ਵੀ ਰੱਖਣ ਵਾਲੇ ਹੋਏ। ਜੇ ਰੋ ਪਿਆ ਨਿਆਣਾ ਕੋਈ ਨਹੀਂ, ਲੜ ਪਏ ਫਿਰ ਕਿਹੜੀ ਗੱਲ ਹੈ, ਇੱਕ ਦੂਜੇ ਨਾਲ ਹੋਈ ਜਾਂਦੇ ਵਾਧੇ ਘਾਟੇ। ਤੇ ਜੇ ਘਰ ਦੇ ਆਣ ਕੇ ਲੜਨਗੇ, ਰੌਲਾ ਪਾਉਣਗੇ, ਲੜਾ ਲੜਾ ਕਰਨਗੇ, ਫਿਰ ਨਿਆਣੇ ਨੇ ਚੁੱਪ ਕਰ ਜਾਣਾ, ਉਹਨੇ ਰੋਣ ਲੱਗ ਪੈਣਾ ਘਰਦਿਆਂ ਨੇ। ਸਾਡੇ ਕੰਮ ਸਾਰੇ ਵੱਖਰੇ ਜਿਹੇ ਆ ਨਾ, ਤੁਹਾਨੂੰ ਦੱਸਿਆ ਤਾਂ ਹੈਗਾ ਇੱਕ ਦਿਨ ਪਿੱਛੇ ਜੇ ਕਰਾਂ ਕੋਈ ਜਨਾਨੀ ਦੇ ਪਿੱਛੇ ਖਲੋ ਕੇ ਕਰੀਏ ਮੈਨੂੰ ਦੱਸੋ, ਹੁਣ ਦੱਸੋ ਕਰੋ ਗੱਲ, ਬੋਲੇ ਉਹਦੀ ਜਨਾਨੀ ਤੇ ਉਹ ਪਿੱਛੇ ਖਲੋਤਾ ਦੱਸੋ ਦੱਸੋ ਕਰੀਏ। ਮਤਲਬ ਅੱਗੇ ਆ ਇੱਕ ਛੱਡੂ ਬੂਥੇ ਤੇ ਤੇਰੇ, ਫਿਰ ਮੈਂ ਦੱਸੂਗਾ, ਮੈਂ ਦੱਸਦਾ ਬਾਅਦ ਚ ਹੁੰਦਾ, ਪਹਿਲਾਂ ਬੂਥੇ ਤੇ ਛੱਡਦਾ ਹੁੰਦਾ। ਤੇ ਫਿਰ ਉਹ ਗਰਾਊਂਡ ਦਾ ਕੰਮ ਕਰਨ ਦੇ ਪਲਾਟ ਲਿਆ ਗੁਰੂ, ਪਲਾਟ ਉਹ ਸੱਜਣ ਮਿੱਤਰ ਨੂੰ ਨਾਲ ਬਿਆਨਾ ਕਰਾ ਕੇ ਉਹ ਸਮਝ ਲਓ ਵੀ ਪਲਾਟ ਲਿਆ ਵਾ ਤੇ ਬਿਆਨਾ ਉਹਦਾ ਕਰਾਇਆ ਵਾ, ਤੇ ਵੀ ਆਪਣਾ ਪਲਾਟ ਕਬਜ਼ਾ ਲਿਆ ਵਾ ਤੇ ਪਲਾਟ ਤੇ ਕਬਜ਼ਾ ਵਾ ਉਹਨਾਂ ਨੂੰ। ਇਹੀ ਬੱਚਿਆਂ ਨੂੰ ਗਰਾਊਂਡ 'ਚ ਖਿਡਾਉਣਾ। ਕਲੋਨੀ ਦੇ ਵੀਹ ਪੱਚੀ ਨਿਆਣੇ ਆ ਜਿਹੜੇ ਐਵੇਂ ਹੀ ਵਿਚਾਰੇ ਹਵਾ 'ਚ ਤੁਰੇ ਫਿਰਦੇ ਆ। ਜੇ ਉਹ ਗਲੀ 'ਚ ਕੋਈ ਖੇਡਦਾ ਉਹਨੂੰ ਆਂਦੇ ਉੱਧਰ ਚੱਲ ਓਏ, ਤੂੰ ਇੱਥੇ ਕੀ ਕਰਦਾ ਫਿਰਦਾ ਓਏ, ਉੱਧਰ ਚੱਲ ਓਏ, ਤੂੰ ਕਿਉਂ ਵਿੱਚ ਸਾਡੇ, ਅਸੀਂ ਤੇ ਮੋਟਰਸਾਈਕਲ ਮਾਰਨੇ, ਲੱਤਾਂ 'ਚ ਤੁਹਾਡੇ ਗੱਡੀਆਂ ਮਾਰਨੀਆਂ, ਗਲੀ 'ਚ ਅਸੀਂ ਖੇਡਣ ਨਹੀਂ ਦੇਣਾ।
ਤੇ ਉਸ ਕੰਮ ਵਾਸਤੇ ਮੈਂ ਪਲਾਟ ਲਿਆ। ਅਜੇ ਮੇਰਾ ਉਹ ਵੀ ਕੰਮ ਵਿੱਚ ਹੀ ਇਹਨਾਂ ਰੋਕ ਰੱਖ ਦਿੱਤਾ। ਉਹ ਵੀ ਉਹਨੂੰ ਆਪਾਂ ਵਧੀਆ ਇੱਕ ਛੋਟਾ ਸਟੇਡੀਅਮ ਤਿਆਰ ਕਰਕੇ ਬੱਚੇ ਸ਼ੁਰੂ ਕਰਦੇ ਨੇ ਖੇਡਣ ਮੱਲਣ ਵਾਸਤੇ। ਉਹਦਾ ਵੀ ਹੁਣ ਸੋਚਾਂਗੇ ਕੀ ਕਰਨਾ, ਅਜੇ ਤੇ ਮੈਂ ਰੋਕਤਾ ਉਹਦਾ ਵੀ ਕੰਮ ਵੀ। ਉਹ ਗੱਲ ਵੀ ਮੈਂ ਕੰਮ ਜਿਹੜੇ ਵੀ ਸ਼ੁਰੂ ਕਰਦਾ ਵਾਂ, ਕੋਈ ਵੀ ਕਰਾਂ ਯਾਰ, ਰੁਕਦਾ ਹੀ ਰੁਕਦਾ ਹੈ ਜੀ। ਕੁਛ ਵੀ ਕਰਾਂ ਨਾ, ਮੇਰੀ ਕਿਸਮਤ ਹੀ ਇਹੋ ਜਿਹੀ, ਕੁਛ ਵੀ ਕਰਾਂ ਨਾ। ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਤਾਂ ਉੱਤੇ ਕਿਤੇ ਨਾ ਜੁੱਤੀ ਦੀ ਪਾਲਸ਼ ਵਾਲੀ ਦੁਕਾਨ ਖੋਲਾਂ ਤੇ ਮੇਰਾ ਲਾਗੇ ਕਿਸੇ ਨਾ ਮੋਚੀ ਨਾਲ ਛਿੱਤਰ ਖੜਕ ਜਾਣਾ, ਉਹਨੇ ਆਖਣੋਂ ਨਹੀਂ ਹਟਣਾ, ਤੂੰ ਪਾਲਸ਼ ਵਧੀਆ ਕਰਤੀ ਆ, ਗਾਹਕ ਸਾਰੇ ਤੇਰੇ ਵੱਲ ਚੱਲ ਗਏ ਆ ਤੇ ਸਾਡਾ ਛਿੱਤਰ ਖੜਕਣਾ ਹੀ ਖੜਕਣਾ। ਮਤਲਬ ਦੁਨੀਆ ਦਾ ਕੋਈ ਵੀ ਮੈਂ ਕੱਪ, ਮੈਨੂੰ ਪਤਾ ਵਾ ਵੀ ਪ੍ਰਮਾਤਮਾ ਦੀ ਮਿਹਰ ਆ ਆਪਣੇ ਤੇ, ਵਾਹਿਗੁਰੂ ਦੀ ਕਿਰਪਾ, ਜਿਹੜਾ ਮਰਜ਼ੀ ਕਰੀਏ ਚਲਾ ਸਕਦੇ ਆ। ਪਰ ਪੰਗਾ ਇਹ ਆ ਵੀ ਚੱਲ ਤੇ ਜਾਊ, ਪਰ ਜਿਹੜੇ ਲਾਗੇ ਬੰਨੇ ਵਾਲੇ ਇਹਨਾਂ ਨੇ ਮੁੜ ਕੇ ਆਉਣਾ। ਤੁਹਾਡੇ ਸਾਹਮਣੇ ਹੀ ਆ ਫੋਟੋਗ੍ਰਾਫਰ ਆ ਉਹ ਜਲੰਧਰ ਵਾਲਾ ਪ੍ਰਧਾਨ, ਕੀ ਆਖਣ ਡਿਆ ਸੀ, ਫੋਟੋਗ੍ਰਾਫੀ ਛੱਡ ਦੋ, ਹੋਰ ਕੋਈ ਕੰਮ ਕਰੋ ਲੋ। ਤੇ ਮੈਂ ਹੋਰ ਕੰਮਾਂ 'ਚ ਕੰਪੀਟੀਸ਼ਨ ਨਹੀਂ ਹੈਗਾ, ਸਾਰਿਆਂ 'ਚ ਹੀ ਹੈਗਾ ਕੰਪੀਟੀਸ਼ਨ, ਇਹ 'ਚ ਨਹੀਂ ਹੈਗਾ ਓਏ, ਹਾਏ ਓਏ ਖਿੱਚ ਨਹੀਂ ਹੈਗਾ। ਹਾਂਜੀ, ਕੰਪੀਟੀਸ਼ਨ ਕੀ 'ਚ ਨਹੀਂ ਹੈਗਾ, ਸਾਰਿਆਂ 'ਚ ਹੈਗਾ। ਕੋਈ ਕਾਰੋਬਾਰ ਆ, ਮੈਂ ਤਾਂ ਕਾਰੋਬਾਰ ਹੀ ਜੇ ਥੱਲੇ ਤਾਂ ਸਿੱਧਾ ਨੂੰ ਸਭ ਤੋਂ ਛੋਟਾ ਕਾਰੋਬਾਰ ਜੁੱਤੀ ਪਾਲਿਸ਼ ਕਰਨ ਵਾਲਾ, ਉਹਦੀ ਐਗਜ਼ਾਮਪਲ ਦਿੱਤੀ, ਉਹਦਾ ਫੋਟੋਗ੍ਰਾਫਰ ਇਹਨਾਂ ਨਾਲ ਰਲਾਤੇ ਜੇ। ਜੇ ਮੈਂ ਅੰਬਾਨੀ ਨਾਲ ਤਾਂ ਦਿੱਤੀ, ਫੋਟੋਗ੍ਰਾਫਰ ਉਹਨਾਂ ਨਾਲ ਰਲਾਤੇ। ਮੈਂ ਨਾ ਤੂੰ ਉੱਤੇ ਮੰਨੇ ਨਾ ਥੱਲੇ ਮੰਨੇ, ਮੰਨਣਾ ਕਿੱਥੇ ਤੂੰ? ਹਾਂ, ਉਹ ਗੱਲ ਵੀ ਤੂੰ ਕੁਛ ਕਰੇਗਾ ਅਸੀਂ ਨਹੀਂ ਤੇਰੀ ਮੰਨਣੀ। ਆਂਦਾ ਨਾ ਮੇਰਾ ਸਿੱਧੂ ਛੋਟਾ ਵੀਰ, ਉਹਨੇ ਜੁੱਤੀ ਜਰਾਬਾਂ ਨਾਲ ਪਾਈ ਆ ਦੋ ਪਰਚਾ ਤੇ, ਇਹਨੇ ਜੁੱਤੀ ਜਰਾਬਾਂ ਨਾਲ ਕਿਉਂ ਪਾਈ ਹੈ? ਹੈਂ, ਕਈ ਗੱਲਾਂ ਇਸ ਤਰ੍ਹਾਂ ਵਾ, ਕਈ ਮਸਲੇ ਹੁਣ ਕਿਹੜਾ ਕਿਹੜਾ ਦੱਸੀਏ ਤੁਹਾਨੂੰ ਯਾਰ, ਪਰ ਸ਼ੁਰੂ ਕਿੱਥੋਂ ਕਰੀਏ? ਮਸਲੇ ਸੁਲਝਾਉਣ ਦਾ ਮਨ ਜਿਹਾ ਬਣਦਾ ਵੀ ਮਸਲੇ ਨਾ ਜ਼ਿਆਦੇ ਖਿੱਲਰ ਗਏ, ਬਹੁਤੇ ਵਿਗੜ ਗਏ ਆ, ਤੇ ਸ਼ੁਰੂ ਕਿੱਧਰੋਂ ਕਰੀਏ? ਸ਼ੁਰੂ ਕਿਹੜਾ ਹੋਊਗਾ ਮਸਲਾ? ਜਿੱਦਣ ਸ਼ੁਰੂ ਹੋ ਗਿਆ ਇੱਕ ਕੋਈ ਇਦਾਂ ਦਾ ਕੰਮ ਕਰੀਏ ਵੱਖਰਾ ਜਿਹਾ, ਸਮਾਜਿਕ ਜਿਹਾ ਕੰਮ, ਸਾਰੇ ਜਿਹਦੇ ਉਹਦੇ ਚ ਸਾਰੇ ਹੀ ਆ ਜਾਣ, ਵਿੱਚੇ ਭਈਏ ਵੜ ਗਏ ਨੀ, ਵਿੱਚੇ ਉਹ ਵੜ ਗਏ, ਸਾਰੇ ਜਿਸ ਤਰ੍ਹਾਂ ਦੇ ਹੁੰਦੇ ਨਾ, ਸਾਰੇ ਹੀ ਵਾੜ ਦਈਏ ਇਹਦੇ ਵਿੱਚ, ਜਿੰਨੇ ਫੋਟੋਗ੍ਰਾਫਰ ਕੀ, ਰਿਸ਼ਤੇਦਾਰ ਕੀ, ਐਰਾ ਵਗੈਰਾ ਦੁਸ਼ਮਣ ਕੀ, ਆਪਣਾ ਕੀ, ਬਗਾਨਾ ਕੀ, ਸਾਰੇ। ਮੈਂ ਜੇ ਉਹ ਪਲੈਨਿੰਗ ਕਰ ਲਈ ਨਾ, ਮੈਂ ਉਹ 'ਚ ਵੀ ਕਾਮਯਾਬ ਹੋ ਜਾਣਾ ਜੀ। ਜਾਓ, ਮੈਂ ਉਹ ਕੱਲਾ ਕੱਲਾ ਕੀ ਕਹਿੰਦੇ ਹੁੰਦੇ ਆ, ਹਾਥੀ ਤੁਰਦਿਆਂ ਕੁੱਤੇ ਨੂੰ ਭੌਂਕਣ ਦੀ ਥਾਂ ਕੱਲੇ ਨੂੰ ਕੱਲੇ ਮਾਰਨ ਨਾਲੋਂ ਮੈਂ ਇੱਕ ਅੱਧਾ ਕੋਈ ਨਾ ਆਂਦੇ ਨਾ, ਜਿਸ ਤਰ੍ਹਾਂ ਆਂਦੇ ਨਾ, ਇੱਕ ਕਾਂ ਮਾਰ ਕੇ ਟੰਗ ਦੋ ਜਟੋ। ਜਦੋਂ ਜ਼ਿਆਦੀ ਬਿਪਤਾ ਬਣਦੀ ਨਾ ਤੁਹਾਡੇ ਤੇ, ਜਦੋਂ ਜ਼ਿਆਦੀ ਕੋਈ ਭੀੜ ਪੈ ਜੇ, ਜਦੋਂ ਕੋਈ ਸਾਰੇ ਬੰਨਿਓ ਉਹਨੇ ਚੂੰ ਕਰ ਅੱਜ ਹਮ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਕਿਤੇ ਕਿਸੇ ਪਾਸੇ ਵਾਹ ਨਾ ਨਾ ਰਹਿ ਜੇ, ਸਾਰੇ ਪਾਸੇ ਤੁਹਾਡੇ ਰਸਤੇ ਬੰਦ ਹੋ ਜਾਣ ਵੀ ਨਹੀਂ ਹੁਣ ਕਿਤੋਂ ਨਹੀਂ ਆਪਾਂ ਨੂੰ ਇਨਸਾਫ ਮਿਲਣਾ, ਕਿਸੇ ਆਪਣੀ ਸੁਣੀ ਨਹੀਂ, ਝੂਠ ਸਿਰ ਤੇ ਚੜ੍ਹਦਾ ਆਉਂਦਾ, ਹਰ ਬੰਦਾ ਸਿਰ ਨੂੰ ਵੱਧ ਆਉਂਦਾ, ਇੱਥੋਂ ਤੱਕ ਕਿ ਤੁਹਾਡੀ ਪੱਗ ਫੜ ਲਾੜ ਕੇ ਪੱਗੋਂ ਲਾ ਫੜੇ, ਪੱਗ ਲਾਹ ਦੇ, ਖਿਲਾਰ ਦੇ, ਸਿਰ ਤੇ ਚੜ੍ਹ ਆਇਆ ਵਾ। ਫਿਰ ਚੂੰ ਕਰ ਅੱਜ ਹਮ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਵਿਖਾਈ ਤੁਹਾਨੂੰ ਹੁਣ ਕਲੀ ਮੁੜੀ ਕੀ ਭਈ ਇਹਦਾ। ਫਿਰ ਪਾਰਸਮਣੀ ਫਿਰ ਇਦਾਂ ਸੁਣਾਉ, ਜਦੋਂ ਅੱਤ ਤੇ ਅੰਤ ਦੀ ਹੱਦ ਮੁੱਕ ਗਈ ਤੇ ਸਾਡੇ ਭਾਈ ਬਾਜ ਸਿੰਘ ਨੇ ਖਿੱਚੀ ਮਿਆਨ ਚੋਂ ਤਲਵਾਰ, ਚਲਾਈ ਹਵਾ ਦੇ ਵਿੱਚ, ਸ਼ਰ ਕਰਦੀ ਐ ਨੂੰ ਗਈ ਤੇ ਫਰ ਕਰਦਾ ਖੂਨ ਦੀ ਤਤੀਰੀ ਆ ਉਧਰ ਨੂੰ ਗਈ। ਸਭ ਬੱਕਰੀਆਂ ਬਣ ਗਏ ਉੱਥੇ, ਕੋਈ ਲੱਭਾ ਨਹੀਂ, ਬੱਕਰੀਆਂ ਬਣ ਗਏ ਸਾਰੇ ਜਦੋਂ ਸ਼ਰ ਤੇ ਫਰ ਹੋਈ। ਠੀਕ ਹੈ।
ਨੂੰ ਮਾਰ ਕੇ ਤੇਤੀ ਗੋਲੀਆਂ ਔਰ ਤੇਤੀ ਕਰੋੜ ਦੇਵਤੇ ਦੀ ਪੁਜਾਰ ਤੇ ਬਾਹਰ ਖਲੋਤਾ ਸਰਦਾਰ ਬੇਅੰਤ ਸਿੰਘ ਕਹਿੰਦਾ, ਬਾਹਰ ਆ ਲੈਂਦੇ, ਜਮਦੂਤ ਨਾਲ ਲਾਵਾਂ ਇਹਦੀਆਂ ਮੈਂ ਪੜਾਉਣੀਆਂ ਨੇ। ਆ ਗਈ ਬਾਹਰ ਲੈ ਕੇ ਨਿਸ਼ਾਨੇ ਤੇ ਦੋਵਾਂ ਵੀਰਾਂ ਨੇ। ਸਰਦਾਰ ਸਤਵੰਤ ਸਿੰਘ ਦੇ ਕੋਲ ਹੈ ਸਟੇਨ ਗਨ, ਇਹਦੇ ਕੋਲ ਆਪਣਾ ਸਰਵਿਸ ਦਾ ਰਿਵਾਲਵਰ ਹੈ। ਉਹਨੇ ਕਰਕੇ ਸਿੱਧਾ ਉਹਦੇ ਵੱਲ ਵੰਗਾਰ ਕੇ ਵੈਰ ਨੂੰ ਆਖਿਆ, ਤੂੰ ਦੇ ਸਾਹਮਣੇ ਇੰਦਰਾ। ਗੋਲੀ ਕੱਲੀ ਕੱਲੀ ਦਾ ਘੇਰ ਕੇ ਉਸ ਪੰਜਾਬ ਦੀ ਵੈਰ ਨੂੰ ਮਾਰ ਕੇ ਤੇਤੀ ਗੋਲੀਆਂ ਔਰ ਤੇਤੀ ਕਰੋੜ ਦੇਵਤੇ ਦੀ ਪੁਜਾਰ ਨੂੰ ਕਰਕੇ ਨਲਕੇ ਦੇ ਫਿਲਟਰ ਵਰਗੀ ਜਿਸ ਕਦਰ ਜ਼ਮੀਨ ਤੇ ਪਟਕਾ ਕੇ ਮਾਰਿਆ, ਉਸ ਵਕਤ ਦਾ ਨਕਸ਼ਾ ਵਾਰ ਦੇ ਸ਼ਬਦਾਂ ਵਿੱਚ ਪਾਰਸਮਣੀ ਦਾ ਗੋਲਡਨ ਸਟਾਰ ਢਾਡੀ ਜੱਥਾ ਹੈ।
ਦਿੱਲੀ ਕੋਠੀਆਂ ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਆਸੇ ਤੇ ਕੂਕਦੀ। ਦਿੱਲੀ ਕੋਠੀ ਵਿੱਚੋਂ ਨਿਕਲੀ ਇੰਦਰਾ, ਬੇਅੰਤ ਸਿੰਘ ਨੇ ਲਈ ਅਟਕਾ, ਕਹਿੰਦਾ ਠਹਿਰ ਜਾ ਪੰਜਾਬ ਦੀ ਵੇਲੇ, ਕਹਿੰਦਾ ਠਹਿਰ ਜਾ ਪੰਜਾਬ ਦੀ ਵੇਲੇ, ਕਿੱਥੇ ਚੱਲੀ ਤੂੰ ਗੋਲੀਆਂ ਚਲਾ, ਮੱਥਾ ਲਾ ਕੇ ਅਕਾਲ ਤਖਤ ਸਾਹਿਬ ਦਾ। ਹਾਂ ਮੱਥਾ ਲਾ ਕੇ ਅਕਾਲ ਤਖਤ ਸਾਹਿਬ ਦਾ, ਹਾਂ ਸੁੱਤਾ ਸ਼ੇਰ ਕਿੱਥੋਂ ਲਈ ਜਗਾ, ਜਾਣ ਬੁੱਝ ਕੇ ਤੂੰ ਨਾਗਾ ਤਾਈ ਛੇੜ ਕੇ।